ਇੱਕ ਤਾਂ ਮਿੱਤਰੋ ਬਾਈ ਨੇ ਆਹ ਬਹਿੜ ਵੇਚਣੀ ਗੀ, ਚੰਗੇ ਕੱਦ ਕਾਠ ਵਾਲੀ, ਚੰਗੇ ਵਜਨ ਵਾਲੀ ਹੈ, ਥਣ ਹਵਾਨੇ ਤੋਂ ਵੀ ਖੁੱਲੀ ਡੁੱਲੀ ਹੈ ਨਾ। ਤੇ ਦੁੱਧ ਵਾਲੇ ਪੱਖ ਤੋਂ ਗੱਲ ਕਰੀਏ ਤਾਂ ਬਾਈ ਕਹਿੰਦਾ ਵੀ ਅਠਾਰਾਂ ਵੀਹ ਕਿਲੋ ਵਾਲੀ ਬਹਿੜ ਹੈਗੀ ਗੀ, ਸੋਹਣੀ ਸੁਨੱਖੀ ਹੈਗੀ। ਤੇ ਇਸ ਗਾਂ ਤੋਂ ਇਲਾਵਾ ਬਾਈ ਨੇ ਤੇ ਚੰਗੇ ਵੱਡੇ ਢਾਂਚੇ ਦੀ ਇੱਕ ਆਹ ਖੁੱਲੇ ਡੁੱਲੇ ਢਾਂਚੇ ਦੀ ਮੱਝ ਜਿਹੜੀ ਪਿਓਰ ਮੁਰ੍ਹਾ ਜੈਡ ਬਲੈਕ ਇਹ ਵੇਚਣੀ ਆ। ਬਾਈ ਕਹਿੰਦਾ ਜੀ ਪੰਦਰਾਂ ਸੋਲਾਂ ਕਿਲੋ ਦੂਜੇ ਸੂਏ ਦੁੱਧ ਬਾਈ ਦਾ ਆਪਦਾ ਖੁੱਲਾ ਡੁੱਲਾ ਚੋਇਆ ਵਾ, ਤੇ ਇਸ ਵਾਰ ਤੀਜੇ ਸੂਏ ਸੂਣਾ, ਸਤਾਰਾਂ ਅਠਾਰਾਂ ਦੁੱਧ ਇਸ ਵਾਰ ਵੀ ਪਾ ਦੂਗੀ। ਦੋ ਪਸ਼ੂ ਬਾਈ ਨੇ ਵੇਚਣਾ, ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਦੇ ਆਂ, ਵੀਡੀਓ ਪੂਰੀ ਦੇਖਣੀ ਆ, ਫੇਰ ਬਾਈ ਨੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰਿਓ। ਬਾਈ ਨਾਮ ਤੇ ਪਿੰਡ ਐਡਰੈਸ ਬੋਲਦੀ ਆਪਾਂ।
ਨਾਮ ਗੁਰਪ੍ਰੀਤ ਆ ਵੀਰੇ, ਪਿੰਡ ਜੈਮਲ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਹਾਂਜੀ, ਤਸਵੀਰ ਜੈਮਲ ਸਿੰਘ ਜਦੋਂ ਤਪੇ ਤੋਂ ਭਦੌੜ ਨੂੰ ਜਾਵਾਂਗੇ ਰਸਤੇ 'ਚ
ਹਾਂ ਹਾਂ, ਬਾਬੇ ਚਿਤਾਨੰਦ ਦੀ ਗਊਸ਼ਾਲਾ ਕੋਲੇ ਆ ਗਿਆ ਰਹਿ ਗਿਆ ਵੀਰੇ।
ਨੇੜੇ ਪਿੰਡ ਆਲੀ ਕਿਆ ਕਿੱਧਰ ਢਿੱਲਵਾ ਮੌੜ ਨਾਭਾ, ਇਹ ਵੱਡੇ ਪਿੰਡ ਆਗੇ।
ਆਲੀ ਕੇ, ਹਾਂ, ਮੌੜ ਨਾਭਾ।
ਤੇ ਮੋਬਾਈਲ ਨੰਬਰ ਆਪਣੇ?
ਹਾਂਜੀ, ਸਤਾਨਵੇਂ ਅੱਠ ਸੌ ਛੇ ਤਿਹੱਤਰ ਜ਼ੀਰੋ ਜ਼ੀਰੋ ਅੱਠ।
ਹੂੰ ਠੀਕ ਆ। ਜਿਹੜੀ ਆਪਾਂ ਗਾਂ ਵੇਚਣੀ ਆ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਆ ਵੀਰੇ।
ਦੂਜਾ ਸੂੰਦੀ ਆ। ਤੇ ਸੂੰਦੇ ਕਹਿ ਕੇ ਦਿਨ ਬਾਕੀ ਪੈ ਗਏ?
ਹਾਂ, ਸੋਣ ਬਾਈ ਇਹ ਕੱਲ ਕੋਲ ਨੂੰ ਸੂਪੇ, ਅੱਜ ਰਾਤ ਨੂੰ ਸੂਪੇ, ਪਰਸੋਂ ਸੂਪੇ, ਦਿਨ ਪੂਰੇ ਆ।
ਦਿਨ ਪੂਰੇ ਆ।
ਹਾਂ
ਠੀਕ ਆ, ਠੀਕ। ਜਿਹਨੇ ਆਪਾਂ ਅੱਜ ਇਹ ਪੰਦਰਾਂ ਤਰੀਕ ਨੂੰ ਵੀਡੀਓ ਬਣਾ ਰਹੇ ਹਾਂ, ਪੰਜ ਮਹੀਨੇ ਨੂੰ, ਤੇ ਲਗਭਗ ਦਿਨ ਪੂਰਾ।
ਹਾਂ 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 ਵੀਰੇ, ਹਾਂ।
ਦੁੱਧ ਕਿੰਨਾ ਕੁ ਪਹਿਲੇ ਸੂਏ ਮੈਂ ਪਾਇਆ ਨੇ?
ਦੁੱਧ ਬਾਈ ਅਠਾਰਾਂ ਤੋਂ ਵੀਹ ਕਿੱਲੋ ਦੇ ਆਸ-ਪਾਸ ਪਾ ਦੂ, ਪਾ ਦੂ ਨਾਲ।
ਪਾ ਦੂਗੀ। ਜਿਹਨੇ ਪਹਿਲੇ ਸੂਏ ਫਿਰ ਪੰਦਰਾਂ ਸੋਲਾਂ ਕਿਲੋ ਪਾਇਆ ਹੋਣਾ ਨਾ।
ਹਾਂ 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 ਹਾਂ,
ਤੇ ਥਣ ਹਵਾਨਾ ਬੜਾ ਚੰਗਾ ਵੀਰੇ ਯਾਰ ਹਨਾ,
ਥਣ ਹਵਾਨਾ ਪੂਰਾ ਚੰਗਾ, ਠੰਡੀ ਬਹੁਤ ਆ ਬਾਈ।
ਠੰਡੀ ਵਾਲਾ ਕੋਈ।
ਲੈ ਹਾਂ, ਕਿਵੇਂ ਮਰਜੀ ਬਾਈ, ਕਿਵੇਂ ਮਰਜੀ ਹੋ ਕਰੀ ਚੱਲ, ਆਏ ਨਹੀਂ ਕੋਈ ਗੱਲ।
ਅੱਛਾ, ਜੇ ਮਰਜ਼ੀ ਬੈਠਾ ਰਹੇ। ਹੂੰ ਬਾਕੀ ਭਲਾ ਕਰਨ ਲੱਗ ਗਈ।
ਹਾਂ ਹਾਂ ਹਾਂ
ਤੇ ਇੱਥੋਂ ਥਣਾਂ ਦੀ ਬਣਤਰ ਚੈੱਕ ਕਰ ਲਓ, ਚਾਰ ਹੀ ਥਣਾਂ, ਬੱਕਰੀ ਫੋੜ ਸੰਗ ਹੈ ਨਹੀਂ ਵੀਰੇ ਨਾ।
ਹਾਂ, ਨਾ ਨਾ ਵੀਰੇ, ਮੁੱਠੀ ਵਾਲਾ ਥਣ ਜਮਾ, ਚਾਰੀ ਥਣ ਆ ਦੇ ਪੂਰਾ ਵਧੀਆ ਮੁੱਠੀ ਚ ਆਉਣ ਵਾਲਾ।
ਹੂੰ ਹਵਾਨਾ ਵੀ ਅੱਗੇ ਪਿੱਛੇ ਦਾ ਨਾ, ਅੱਗੇ ਪਿੱਛੇ ਦਾ ਹਵਾਨਾ ਦੋਨੇ ਬੈਠਾ ਨਾ।
ਹਾਂ ਹਾਂ ਬਾਈ, ਓਨਾ ਹੀ ਮੂਹਰ ਨੂੰ ਓਨਾ ਹੀ ਪਿੱਛੇ ਨੂੰ ਆ।
ਹੂੰ ਕੱਦ ਕਾਫੀ ਚੰਗਾ ਬੈਠ ਦਾ।
ਹਾਂ ਹਾਂ ਵੀਰੇ, ਹਾਂ
ਠੀਕ ਆ। ਤੇ ਅਠਾਰਾਂ ਵੀਹ ਕਿਲੋ ਦੁੱਧ ਪਾ ਦੂ ਲਗਭਗ ਜਮਾ।
ਹਾਂ ਹਾਂ ਵੀਰੇ, ਆਰਾਮ ਨਾਲ ਖੁੱਲਾ।
ਠੀਕ ਆ, ਠੀਕ ਆ। ਰੇਟ ਰੂਟ ਫਿਰ ਇਹਨਾਂ ਦੇ ਕਿਵੇਂ ਕਰਨੇ ਆ?
ਰੇਟ ਇਹਦਾ ਵੀ ਸੱਤਰ ਹਜ਼ਾਰ ਰੁਪਿਆ।
ਡਿਮਾਂਡ ਸੱਤਰ ਹੈ, ਬਾਕੀ ਵਾਧਾ ਘਾਟਾ ਮੌਕੇ ਤੇ।
ਹਾਂ, ਵਾਧਾ ਘਾਟਾ ਵੀਰੇ ਹੋਈ ਜਾਂਦਾ, ਤੈਨੂੰ ਵੀ ਪਤਾ ਹੀ ਹੈ।
ਠੀਕ ਆ, ਠੀਕ ਆ। ਤੇ ਇਹ ਹੈਗੀ ਮਿੱਤਰੋ ਪਹਿਲੇ ਨੰਬਰ ਵਾਲੀ ਗਾਂ ਬਾਈ ਦੀ, ਜਿਹੜੀ ਬਾਈ ਨੇ ਵੇਚਣੀ ਹੈਗੀ। ਠੀਕ ਹੈ। ਤੇ ਇਹਨੂੰ ਹਲਕੇ ਤੋਰ ਦਿਖਾ ਦੇ ਫਿਰ, ਕੱਢ ਦੇ ਕਿਹੜਾ ਤੇਰਾ ਲੈ ਇੱਥੋਂ ਤੁਹਾਨੂੰ ਤੋਰ ਕੇ ਦਿਖਾ ਦੇਣਾ ਬਾਹਰ।
ਹਾਂ ਹਾਂ ਵੀਰੇ,
ਤਾਂ ਤੋਰਨ ਦਾ ਮਕਸਦ ਕੋਈ ਪੈਰ 'ਚ ਲੰਗ ਲੂੰਗ ਜਾਂ ਕੋਈ ਸੱਟ ਫੇਟ ਵਾਲੀ ਗੱਲ ਨਾ ਹੋਵੇ। ਠੀਕ ਆ ਵੀਰੇ, ਮੋੜ ਲਾ। ਬਾਕੀ ਵਜਨ ਵਾਲੀ ਗਾਂ ਆ ਗਈ ਵੀਰੇ ਨਾ, ਚੰਗੀ ਨਾ, ਜਿੰਦ ਜਾਨ ਚਾਹਣ ਹੈ ਬਾਹਲੀ ਲਿੱਸੀ ਲਾਮੀ ਜੀ ਹੈਗੀ।
ਹਾਂ ਹਾਂ ਵੀਰੇ, ਪੂਰੀ ਸਮੀ ਹੋਈ ਹੈ। ਨਾ ਨਾ ਵੀਰੇ, ਹਾਂ
ਹੂੰ ਚੰਗੀ ਹੈ ਬੈੜ, ਚਾਲ ਚੂਲ ਵੀ ਖੁੱਲੀ ਆ। ਬਾਕੀ ਨਵਾਂ ਹਾਨ ਆ ਗਿਆ। ਡਿਮਾਂਡ ਵੀ ਬਾਈ ਨੇ ਕੋਈ ਬਾਹਲੀ ਨਹੀਂ ਕੀਤੀ, ਸੱਤਰ ਹਜ਼ਾਰ ਡਿਮਾਂਡ ਕੀਤੀ ਆ। ਬਾਕੀ ਕੋਈ ਫਿਕਸ ਪ੍ਰਾਈਸ ਨਹੀਂ, ਛੋਟਾ ਮਾਨ ਤਾਨ ਵਧੀਆ ਹੋ ਜੂ ਤੁਹਾਨੂੰ ਜਿੰਨੇ ਲੱਗਦੀ ਹੋਈ। ਬਾਈ ਨੇ ਦਿੱਤੇ ਹੋਏ ਨੰਬਰ ਸੰਪਰਕ ਲਾਜ਼ਮੀ ਕਰ ਲਿਓ। ਤੇ ਅੱਗੇ ਅੱਗੇ ਦੋ ਨੰਬਰ ਆਪਾਂ ਕੋਲ ਮੱਝ ਹਨਾ ਵੀਰੇ,
ਹਾਂ ਵੀਰੇ, ਮੱਝ ਆਈ।
ਚੰਗੇ ਉੱਧਰ ਲੱਗਦੀ ਹੈ ਨਾ।
ਹਾਂ ਵੀਰੇ, ਇਹਨੇ ਸੋਲਾਂ ਸਤਾਰਾਂ ਕਿਲੋ ਦੁੱਧ ਕੱਢਿਆ ਵੀਰੇ, ਆਪਾਂ ਲੈ ਕੇ ਆਂਦੀ ਸੀ ਇਹ ਪਹਿਲੇ ਪਿਛਲੇ ਸੂਏ।
ਪਿਛਲੇ ਸਾਲ ਆਪਾਂ ਸੂਆ ਪਿਛਲਾ ਸੂਆ ਚੋਇਆ ਆਪਣਾ,
ਹਾਂ, ਦੂਜਾ ਸੂਆ ਕਹਿ, ਹਾਂ ਦੂਜਾ ਸੂਆ ਆਪਣਾ ਚੋਇਆ ਹੋਇਆ ਇਹਦਾ, ਹੁਣ ਤੀਜੇ ਲਈ ਗੱਭਣ ਆ ਵੀਰੇ।
ਹੁਣ ਤੀਜਾ ਤੀਜਾ। ਤੇ ਸੂਣ ਦਾ ਕਿੰਨਾ ਟਾਈਮ ਬਾਕੀ ਰਹਿ ਗਿਆ?
ਵੀਰੇ ਪੰਜ ਚਾਰ ਦਿਨ ਹੀ ਲਊ ਬਸ ਹੁਣੇ।
ਪੰਜ ਚਾਰ ਦਿਨ। ਆ ਗਈ ਆ ਗਈ ਜੈਡ ਬਲੈਕ ਨਾ, ਸ਼ਾਹ ਕਾਲੀ ਆ ਗਈ।
ਹਾਂ, ਵੱਧ ਵੀ ਲੈ ਸਕ। ਹਾਂ, ਜੈਡ ਬਲੈਕ ਆ ਵੀਰੇ ਜਮਾ। ਹਾਂ
ਤੇ ਬਾਈ ਕੱਦ ਕਾਠ ਵਜਨ ਲੰਬਾਈ ਉਚਾਈ ਦਾ ਮਾਦੀ ਦੀ ਕਸਰੀ ਕੱਢੀ ਪਈਗੀ।
ਹੂੰ
ਇੱਥੋਂ ਥਣ ਹਵਾਨੇ ਬੰਦ ਚੈੱਕ ਕਰ ਲਓ ਨਾ,
ਹਾਂ ਬਾਈ, ਥਣ ਧਾਰ ਵੀ ਮੁਆਇਨ ਪਰ ਪੂਰੀ ਵਧੀਆ ਚੀਚੀ ਵਰਗੀ ਧਾਰ ਹੈ, ਪੂਰੀ ਪੋਲੀ ਤੇ ਚੀਚੀ ਵਰਗੀ।
ਪੋਲੀ ਧਾਰ ਪੂਰੀ। ਇਹਦਾ ਤੁਹਾਡੇ ਫਿਰ ਚੋਈ ਵੀ ਤਾਂ ਮੰਨ ਕੇ ਚਲੋ ਫਿਰ ਤੁਹਾਨੂੰ ਪਤਾ ਹੀ ਹੋਣਾ।
ਹਾਂ ਹਾਂ ਵੀਰੇ, ਹਾਂ।
ਤੇ ਟੀਕਾ ਟੂਕਾ ਪਤਾ ਕਿਹੜਾ ਭਰਾ ਹੋਣਾ ਅੱਗੇ?
ਨਹੀਂ ਵੀਰੇ, ਨਾਰਮਲ ਸਾਹਨ ਤੋਂ ਕਰਵਾਈ ਹੋਈ ਆ।
ਅੱਛਾ, ਜਿਹੜਾ ਪਿੰਡ ਤੁਹਾਡੇ ਰੱਖਿਆ ਵਾ
ਨਾ ਨਾ ਨਾ, ਆਪਣੇ ਮਿੱਤਰ ਕੋਲੇ ਆ ਉੱਥੇ, ਉਹਦੇ ਫਾਰਮ ਤੇ ਸੀਗਾ।
ਇੱਧਰ, ਹਾਂ ਮੈਂ ਪਿੰਡ 'ਚ ਰੱਖਿਆ ਵਾ ਕੋਲੇ ਉਹੀ।
ਹਾਂ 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 ਹਾਂ, ਵਧੀਆ ਸਾਹਣ ਆਏ, ਕੋਈ ਮਾੜਾ ਨਹੀਂ, ਅਠਾਰਾਂ ਵੀਹ ਕਿੱਲੋ ਵਾਲੀ ਮੱਝ ਦਾ।
ਠੀਕ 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 ਹਾਂ, ਮੈਂ ਡਾਇਰੈਕਟ ਕ੍ਰਾਸ ਕਰਾਈ ਵੀ ਕਹਿੰਦਾ ਭਾਵ ਹੈ।
ਹਾਂ, ਉਹ ਤੋਂ ਡਾਇਰੈਕਟ ਕ੍ਰਾਸ ਕਰਾਈ ਵੀ ਆ
ਠੀਕ ਆ ਠੀਕ ਆ। ਤੇ ਦੁੱਧ ਹੁਣ ਕਿੰਨਾ ਕੁ ਪਾਊ ਲਗਭਗ ਫਿਰ ਇਸ ਟਾਈਮ?
ਬਾਈ, ਸਤਾਰਾਂ ਅਠਾਰਾਂ ਦਾ ਆਰਾਮ ਨਹੀਂ ਪਾਊਗੀ।
ਸਤਾਰਾਂ ਅਠਾਰਾਂ ਦਾ ਨਾ।
ਹਾਂ, ਪਿਛਲੇ ਰਾਤ ਥੋੜੀ ਨਰਮ ਸੀਗੀ, ਸਮਾਈ ਚ ਨਹੀਂ ਸੀ ਇੰਨੀ।
ਥਣ ਹਵਾਨਾ ਚੰਗਾ। ਹੂੰ, ਇਹ ਤਾਂ ਵਜਨ ਵੀ ਚੰਗਾ ਬੈਠਦਾ ਮੱਝ ਦਾ ਨਾ।
ਹਾਂ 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 ਹਾਂ,
ਤੇ ਰੇਟ ਰੂਟ ਫਿਰ ਇਹਦਾ?
ਰੇਟ ਵੀਰੇ ਇੱਕ ਪਚਾਸੀ ਹੈ ਇਹਦਾ।
ਰੇਟ ਇੱਕ ਪਚਾਸੀ ਆ, ਬਾਕੀ ਮੌਕੇ ਤੇ ਵਾਧਾ ਘਾਟਾ ਜੋ।
ਹਾਂ, ਮੌਕੇ ਤੇ ਮਾਨਤਾਨ ਹੋ ਜੂ।
ਬਾਕੀ ਫਿਰ ਗੇੜਾ ਇਹਦਾ ਵੀ ਕਢਾ ਦੇ, ਹਲਕੀ ਤੋੜ ਕੇ ਦਿਖਾ ਦੇਣਾ ਆਪਾਂ ਤੁਹਾਨੂੰ। ਚੰਗੀ ਮੱਝ ਆ ਮਿੱਤਰੋ, ਕੋਈ ਰੇਟ ਸੁਣ ਕੇ ਘਬਰਾਉਣ ਵਾਲੀ ਗੱਲ ਨਾ ਮੰਨਿਓ। ਮੱਝ ਤੁਸੀਂ ਕੋਲ ਆ ਕੇ ਦੇਖੋ ਨਾ, ਲੰਬਾਈ ਮੱਝ ਦੀ, ਉਚਾਈ ਤੇ ਚੌੜਾਈ, ਵਜਨ ਵੀ ਚੰਗਾ ਹੈ ਬਾਕੀ। ਤੇ ਥਣ ਹਵਾਨਾ ਤੁਹਾਨੂੰ ਦਿਖਾਈ ਦਿੱਤਾ, ਪਰ ਦੁੱਧ ਬਾਈ ਨੇ ਕਿਹਾ ਵੀ ਸੋਲਾਂ ਸਤਾਰਾਂ ਕਿਲੋ ਦੁੱਧ ਪਾਇਆ ਵਾਗਾ, ਸਤਾਰਾਂ ਅਠਾਰਾਂ ਐਸ ਵੀ ਆਰਾਮ ਨਾਲ ਪਾ ਦੂਗੀ ਨਾ। ਤੇ ਬਾਕੀ ਐਡੀ ਮੱਝ ਇਹ ਨਾ ਸਤਾਰਾਂ ਅਠਾਰਾਂ ਪਾਊਗੀ ਤੇ ਮਿੱਤਰੋ ਫਿਰ ਹੋਰ ਪਾਉਣਾ ਵੀ ਨਹੀਂ ਹੈਗਾ। ਚੰਗੀ ਆ ਮੱਝ, ਮਾੜੀ ਮੱਝ ਨਹੀਂ ਹੈ। ਇੱਥੇ ਨਿਗਾਹ ਮਾਰ ਲਓ ਤੁਸੀਂ ਹਨਾ, ਚੰਗਾ ਵਜਨ ਆ ਮੱਝ ਦਾ। ਠੀਕ ਆ ਬਾਈ। ਤੇ ਬਾਈ ਦਾ ਪਿੰਡ ਆ ਗਿਆ ਮਿੱਤਰੋ ਜੈਮਲ ਸਿੰਘ ਵਾਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਕਿੰਨਾ ਸੀ ਬਾਈ?
ਸਤਾਨਵੇਂ ਅੱਠ ਸੌ ਛੇ ਇਕਹੱਤਰ ਜ਼ੀਰੋ ਜ਼ੀਰੋ ਅੱਠ।
ਹਾਂ ਠੀਕ ਆ, ਇਹ ਬਾਈ ਦਾ ਨੰਬਰ ਲਗਾਤਾਰ ਸਕਰੀਨ ਚੱਲਦੀ ਰਹੇਗਾ।
ਆਇਓ।
ਤੇ ਜਿਹੜੇ ਵੀਰ ਨੂੰ ਦੋਨਾਂ ਪਾਸੋਂ ਜਿਹੜਾ ਤੁਹਾਨੂੰ ਪਸ਼ੂ ਪਸੰਦ ਆਊਗਾ, ਬਾਈ ਦੇ ਪਿੰਡ ਆ ਕੇ ਜਿਵੇਂ ਮਰਜ਼ੀ ਤੁਸੀਂ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਬਾਕੀ ਬਾਈ ਦੇ ਰੇਟ ਵੀ ਵਿੱਚ ਕਰਤੇ, ਅੱਗੇ ਵਾਧਾ ਘਾਟਾ ਕਰਨਾ ਤੁਹਾਡਾ ਫਰਜ਼ ਰਹਿ ਗਿਆ, ਮਤਲਬ ਕਿੰਨਾ ਤੁਸੀਂ ਘਟਾ ਸਕਦੇ ਬਾਈ ਨੂੰ ਨਾ, ਵਾਧਾ ਘਾਟਾ ਜੀ ਫਿਕਸ ਪ੍ਰਾਈਸ ਕਿਸੇ ਪਸ਼ੂ ਦਾ ਕੋਈ ਨਹੀਂਗਾ। ਦੋ ਪਸ਼ੂ ਆ ਬਾਈ ਕੋਲ, ਇੱਕ ਗਾਂ ਤੇ ਇੱਕ ਮੱਝ। ਸੋ ਧੰਨਵਾਦ ਜੀ, ਮਿਲਦਾ ਕਿਸੇ ਹੋਰ ਵੀਡੀਓ ਦੇ ਨਾਲ।